ਅੱਜ ਦੀ ਇਹ ਵੀਡੀਓ ਇਹ ਸਬਜ਼ੀ ਦੀਆਂ ਵੇਲਾਂ, ਕਿਸੇ ਵੀ ਕਿਸਮ ਦੀਆਂ ਵੇਲਾਂ ਦੇ ਬਾਰੇ ਆ, ਜਿਹੜੀਆਂ ਤੁਸੀਂ ਦੇਖ ਰਹੇ ਹੋ। ਇਹਨਾਂ ਨੂੰ ਪੰਦਰਾਂ ਦਿਨ ਦੇ ਵਿੱਚ ਹੁਣ ਇਹਨੂੰ ਫੁੱਲ ਲੱਗ ਚੁੱਕੇ ਆ, ਜਿਵੇਂ ਤੁਸੀਂ ਦੇਖ ਰਹੇ ਆ, ਇਹ ਦੇਖੋ। ਔਰ ਇਹ ਪੂਰੀ ਤਰ੍ਹਾਂ ਤਿਆਰ ਹੋ ਕੇ ਇਹ ਜੋ ਸ਼ੈੱਡ ਬਣਾਇਆ ਆ ਉੱਤੇ, ਇਹਦੇ ਉੱਤੇ ਫੈਲ ਜਾਣਗੀਆਂ ਤੇ ਇਹਨੂੰ ਢੱਕ ਲੈਣਗੀਆਂ ਅਤੇ ਪੂਰੀ ਤਰ੍ਹਾਂ ਫਲਾਂ ਨਾਲ ਭਰ ਜਾਣਗੀਆਂ। ਪੰਦਰਾਂ ਦਿਨ ਦੇ ਵਿੱਚ ਮੈਂ ਤੁਹਾਨੂੰ ਰਿਜ਼ਲਟ ਦਿਖਾ ਦੇਣਾ ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਆਪਾਂ ਅਜਿਹਾ ਕੀ ਕਰਨ ਜਾ ਰਹੇ ਹਾਂ ਜਿਹਦੇ ਨਾਲ ਇਸ ਤਰ੍ਹਾਂ ਹੋ ਜਾਣਾ ਆ। ਇਹ ਦੇਖਣ ਲਈ ਬਣੇ ਰਹੋ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਇੱਕ ਵਾਰ ਫਿਰ। ਅੱਜ ਆਪਾਂ ਤੁਹਾਡੇ ਨਾਲ ਜ਼ਰੂਰੀ ਵਿਸ਼ੇ ਦੇ ਉੱਤੇ ਕੰਮ ਦੇ ਵਿੱਚ ਬਿਲਕੁਲ ਬਿਜੀ, ਤੂੜੀ ਵਗੈਰਾ ਬਣਾ ਰਹੇ ਹਾਂ ਤੇ ਮੈਂ ਆਪਣੀਆਂ ਵੇਲਾਂ ਨੂੰ ਕਰਨ ਲੱਗਾ ਸੀ ਇਸੇ ਕਰਕੇ, ਕਿਉਂਕਿ ਸਾਡੇ ਘਰ ਵਾਲੀ ਕਹਿੰਦੀ ਕਿ ਵੇਲਾਂ ਨੂੰ ਤੇਰੀਆਂ ਨੂੰ ਕੁਝ ਲੱਗ ਨਹੀਂ ਰਿਹਾ, ਤੇ ਮੈਂ ਹੁਣ ਕਰਨ ਲੱਗਾ ਸੀ ਆਪਣੇ, ਇਸੇ ਕਰਕੇ ਨਾਲ ਲੱਗਦਾ ਮੈਂ ਕਿਹਾ ਚਲੋ ਵੀਡੀਓ ਬਣਾ ਦਿੰਦੇ ਹਾਂ ਕਿ ਕਿਸੇ ਨੂੰ ਪਤਾ ਲੱਗ ਜਾਊਗਾ। ਇਹ ਤੁਸੀਂ ਵੇਲਾਂ ਦੇਖ ਰਹੇ ਆ, ਇਹਨਾਂ ਦੇ ਜੋ ਮੈਂ ਕਰਨ ਲੱਗਾ ਆ, ਆਪਾਂ ਕੋਈ ਬਹੁਤ ਵੱਡਾ ਜਾਂ ਦੂਜਾ ਨਹੀਂ, ਜੋ ਮੈਂ ਆਪਣੇ ਕਰਨ ਲੱਗਾ ਆ ਉਹੀ ਤੁਹਾਨੂੰ ਦਿਖਾਉਣ ਲੱਗਾ ਆ। ਹੁਣ ਕੀ ਕੰਡੀਸ਼ਨ ਆ ਔਰ ਪੰਦਰਾਂ ਦਿਨ ਬਾਅਦ ਕੀ ਕੰਡੀਸ਼ਨ ਹੋਊਗੀ। ਇੰਨੇ ਬਿਜੀ ਸ਼ੈਡਿਊਲ ਦੇ ਵਿੱਚ ਮੈਂ ਵੀਡੀਓ ਬਣਾ ਰਿਹਾ, ਇਕੱਲਾ ਇਹ ਬੰਦਾ ਆਪ ਹੀ ਬਣਾ ਰਿਹਾ ਆ, ਔਰ ਉਹ ਸਿਰਫ ਕਿਸੇ ਦਾ ਭਲਾ ਹੋ ਜਾਏ, ਕਿਸੇ ਦੇ ਕੰਮ ਆ ਜਾਏ, ਕਿਉਂਕਿ ਮੇਰੀ ਜਾਣਕਾਰੀ ਕਦੇ ਵੀ ਹਮੇਸ਼ਾ ਅਜਮਾਈ ਹੋਈ ਜਾਣਕਾਰੀ ਹੁੰਦੀ ਆ, ਜੋ ਮੈਂ ਖੁਦ ਕੀਤੀ ਹੋਈ ਹੁੰਦੀ ਆ। ਮੈਂ ਤੁਹਾਨੂੰ ਦੱਸਣ ਲੱਗਾ ਔਰ ਵੇਲਾਂ ਦੀ ਇਸ ਵੇਲੇ ਦੀ ਸਿਚੁਏਸ਼ਨ ਲੱਗਾ ਦਿਖਾਲਣ। ਆਹ ਦੇਖੋ ਧਿਆਨ ਨਾਲ, ਇਹ ਆਪਣੀਆਂ ਵੇਲਾਂ ਆ, ਇਹ ਵੱਟਾਂ ਦੀਆਂ ਆ ਤੇ ਤੋਰੀਆਂ ਦੀਆਂ ਵੀ ਆ। ਉਹਦੇ ਲਈ ਮੈਂ ਤੁਹਾਨੂੰ ਦੱਸਦਾ ਆ, ਦੋਨਾਂ ਵਾਸਤੇ, ਸਾਰੀ ਤਰ੍ਹਾਂ ਵਾਸਤੇ ਇਹ ਜਿਹੜਾ ਫਾਰਮੂਲਾ ਆ ਬਿਲਕੁਲ ਸੌ ਪਰਸੈਂਟ ਕੰਮ ਕਰੇਗਾ। ਔਰ ਇਹ ਵੇਲਾਂ ਤੁਸੀਂ ਦੇਖ ਰਹੇ ਹੋ, ਹਾਲੇ ਕੀ ਆਹ ਦੇਖੋ ਫੁੱਲ ਤੁਰੇ ਹੋਏ ਆ ਇਹਨਾਂ ਨੂੰ ਹਾਲੇ, ਇਹ ਦੇਖੋ। ਔਰ ਇਹਨਾਂ ਦੇ ਹਾਲੇ ਥੋੜ੍ਹੇ ਥੋੜ੍ਹੇ ਹੀ ਪੱਤੇ ਆ, ਦੋ ਦੋ ਚਾਰ ਚਾਰ ਫੁੱਲ ਲੱਗੇ ਹੋ ਆ। ਇਹ ਦੇਖੋ, ਆਪਾਂ ਤੁਹਾਨੂੰ ਕੋਈ ਕਟਿੰਗ ਵਗੈਰਾ ਵਾਲੀ ਗੱਲ ਨਹੀਂ ਦੱਸਣੀ ਕਿ ਆਹ ਕਟਿੰਗ ਆ, ਥ੍ਰੀ ਜੀ ਆ, ਟੂ ਜੀ ਆ, ਇਹੋ ਜਿਹੀ ਕਿਸੇ ਵੀ ਚੀਜ਼ ਕੁਦਰਤ ਦੀ ਬਣਾਈ ਚੀਜ਼ 'ਤੇ ਆਪਾਂ ਵਿਸ਼ਵਾਸ ਨਹੀਂ ਕਰਦੇ। ਹਾਂ, ਇੰਨਾ ਜ਼ਰੂਰ ਹੈਗਾ ਆ ਕਿ ਜਿਹੜੇ ਥੱਲੇ ਦੇ ਪੱਤੇ ਹੁੰਦੇ ਆ, ਇਹ ਜੋ ਜ਼ਮੀਨ ਨਾਲ ਲੱਗ ਕੇ ਖਰਾਬ ਹੋ ਗਿਆ ਆ, ਇਹ ਤੋੜ ਦਿਓ। ਇਹ ਜਿਹੜੇ ਇਸ ਤਰ੍ਹਾਂ ਹੋ ਗਏ ਆ, ਇਹ ਜ਼ਰੂਰ ਪੌਦੇ ਨੂੰ ਨੁਕਸਾਨ ਪਹੁੰਚਾਉਂਦੇ ਆ, ਕਿਉਂਕਿ ਥੱਲਿਓਂ ਪੌਦੇ ਨੂੰ ਫਿਰ ਨੁਕਸਾਨ ਹੁੰਦਾ ਹੈ ਅਤੇ ਹਵਾ ਨਹੀਂ ਲੱਗਦੀ। ਥੱਲੇ ਤੋਂ ਜ਼ਰੂਰ ਇਸ ਤਰ੍ਹਾਂ ਪੌਦਾ ਪੱਧਰਾ ਰਹਿਣਾ ਚਾਹੀਦਾ, ਜਿਵੇਂ ਤੁਸੀਂ ਦੇਖ ਰਹੇ ਹੋ। ਅਤੇ ਪੌਦਿਆਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੀ ਆ, ਜੋ ਵੀ ਹੈਗੀ ਆ। ਇਹ ਆਪਾਂ ਨੇ ਸ਼ੈੱਡ ਬਣਾ ਕੇ ਤਿਆਰ ਕਰ ਦਿੱਤਾ ਆ ਚੜ੍ਹਾਉਣ ਲਈ।
ਮੈਂ ਜੋ ਕਰਨ ਲੱਗਾ ਆ ਉਹਦੇ ਨਾਲ ਇਹ ਫਲ ਤਾਂ ਇੱਕ ਪਾਸੇ, ਵੇਲਾਂ ਪੂਰੀ ਤਰ੍ਹਾਂ ਆਪਣਾ ਆਪਣਾ ਜਿਹੜਾ ਸ਼ੈੱਡ ਆ ਉਹਨੂੰ ਢੱਕ ਲੈਣਗੀਆਂ। ਇਹਦੇ ਵਾਸਤੇ ਸਭ ਤੋਂ ਜ਼ਰੂਰੀ ਗੱਲਾਂ ਜਿਹੜੀਆਂ, ਉਹ ਸਭ ਤੋਂ ਪਹਿਲਾਂ ਤਾਂ ਇਹ ਆ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਮਿੱਟੀ ਨੂੰ ਇੱਦਾਂ ਗੁੱਡ ਕੇ ਰੱਖਣਾ ਆ ਹਮੇਸ਼ਾ। ਆਪਾਂ ਤੁਹਾਨੂੰ ਫਟਕੜੀ ਕਿਹਾ ਸੀ, ਜਦੋਂ ਆਪਾਂ ਫਟਕੜੀ ਦੱਬ ਦਿੱਤੀ ਉਹ ਆ ਵਿੱਚ, ਇੱਕ ਵਾਰੀ ਫੇਰ ਦੱਬ ਦੇਣੀ ਆ ਵੀਹ ਪੱਚੀ ਦਿਨ ਦੇ ਵਕਫੇ ਤੋਂ ਬਾਅਦ, ਕੋਈ ਬਿਮਾਰੀ ਦਾ ਸਵਾਲ ਨਹੀਂ ਪੈਦਾ ਹੁੰਦਾ। ਔਰ ਬੂਟੇ ਤੁਸੀਂ ਦੇਖ ਸਕਦੇ ਆ, ਆਹ ਲਓ, ਬੂਟਿਆਂ ਦੇ ਪੱਤੇ ਦੇਖ ਸਕਦੇ ਆ, ਕੁੰਬਲਾਂ ਦੇਖ ਸਕਦੇ ਆ, ਫਟਕੜੀ ਇਹ ਕੰਮ ਕਰਦੀ ਆ। ਇਹ ਦੇਖੋ, ਔਰ ਫੁੱਲ ਅਜੇ ਲੱਗ ਰਹੇ ਆ। ਨਾ ਹੀ ਆਪਾਂ ਬਹੁਤੀ ਮੇਲ ਫੀਮੇਲ ਦੇ ਚੱਕਰਾਂ 'ਚ ਨਹੀਂ ਜਾਂਦੇ, ਕਿਉਂਕਿ ਜੋ ਕੁਛ ਕੁਦਰਤ ਨੇ ਬਣਾਇਆ ਆ ਉਹ ਅਟੱਲ ਆ, ਔਰ ਕੁਦਰਤ ਦਾ ਨਿਯਮ ਜਿਹੜਾ ਆ ਉਹ ਸਭ ਕੁਝ ਆਪਣੇ ਆਪ ਕਰਦਾ ਆ। ਜੋ ਜੀਵ ਜੰਤੂ, ਤਿਤਲੀਆਂ, ਪੌਦੇ ਜਿਹਨੀ ਆਪਣਾ ਕੰਮ ਕਰਨਾ ਉਹ ਜ਼ਰੂਰ ਕਰਨਗੇ। ਅਤੇ ਆਪਾਂ ਕਰਨਾ ਕੀ ਆ, ਆਪਾਂ ਜਲਦੀ ਨਾਲ ਉਹ ਤੁਹਾਨੂੰ ਲੱਗੇ ਆ ਦੱਸਣ। ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਦਾ ਆ, ਇਹ ਆਪਣੇ ਕੋਲ ਦੇਸੀ ਢੇਰ ਆ, ਠੀਕ ਹੈ, ਇਹਨੂੰ ਪਾ ਦੇਣਾ। ਇਹ ਦੇਖੋ, ਇਹ ਹੁਣ ਆਪਾਂ ਜਿਹੜਾ ਢੇਰ ਪਾ ਰਹੇ ਹਾਂ, ਇਹ ਫਲਾਂ ਵਾਸਤੇ ਪਾ ਰਹੇ ਹਾਂ ਕਿ ਆਪਾਂ ਨੇ ਜਲਦੀ ਫਲ ਲੈਣੇ ਆ, ਠੀਕ ਹੈ। ਇਹਨੂੰ ਗੁੱਡ ਦੇਣਾ ਆ ਔਰ ਇਹ ਢੇਰ ਪਾ ਦੇਣਾ। ਉਸ ਤੋਂ ਬਾਅਦ ਆਪਾਂ ਜਿਹੜੀ ਦੂਜੀ ਚੀਜ਼ ਲੈਣੀ ਆ, ਉਹ ਆਪਾਂ ਨੂੰ ਇਹ ਦੇਖੋ ਲੱਸੀ ਚਾਹੀਦੀ ਆ, ਜਿਹੜੀ ਆਪਣੇ ਘਰਾਂ ਵਿੱਚ ਹੁੰਦੀ ਆ। ਇਹ ਦੇਖੋ, ਇਹ ਕਾਫੀ ਲੱਸੀ ਖੱਟੀ ਹੋ ਗਈ ਉਹ ਆ, ਇਸ ਬੱਠਲ ਦੇ ਵਿੱਚ ਪਾ ਕੇ ਰੱਖੀ ਉਹ ਸੀ। ਅਤੇ ਤੀਜੀ ਚੀਜ਼ ਜਿਹੜੀ ਆਪਾਂ ਨੇ ਲੈਣੀ ਆ, ਉਹ ਆਪਾਂ ਨੂੰ ਚਾਹੀਦੀ ਆ, ਇਹ ਤੁਸੀਂ ਦੇਖ ਰਹੇ ਹੋ, ਹਾਈਡਰੋਜਨ ਪਰਆਕਸਾਈਡ। ਇਹ ਸਧਾਰਨ ਮੈਡੀਕਲ ਦੀਆਂ ਦੁਕਾਨਾਂ ਤੋਂ ਮਿਲ ਜਾਂਦਾ ਆ। ਆਪਾਂ ਬਿਲਕੁਲ ਔਰਗੈਨਿਕ ਕੰਮ ਕਰਦੇ ਹਾਂ, ਦਵਾਈ ਇਹਦੇ 'ਤੇ ਕੋਈ ਵਰਤੀ ਨਹੀਂ, ਨਾ ਵਰਤਣੀ ਆ। ਹਾਂ, ਇਹ ਸਿਰਫ ਹਾਈਡਰੋਜਨ ਪਰਆਕਸਾਈਡ ਜੋ ਕੰਮ ਕਰਦਾ ਆ ਜਾਂ ਕੀ ਇਹਦਾ ਹੱਲ ਆ, ਮੈਂ ਇੱਦਾਂ ਦੀਆਂ ਡੈਫੀਨੇਸ਼ਨਾਂ ਦੇ ਵਿੱਚ ਨਹੀਂ ਜਾਣਾ ਹੈਗਾ, ਨਾ ਮੈਂ ਬਹੁਤਾ ਸਮਝਾਉਣ ਦਾ ਦੂਜਾ ਕਰਨਾ। ਤੁਸੀਂ ਫਲ ਲੈਣਾ ਆ, ਮੈਂ ਵੀ ਫਲ ਲੈਣਾ ਆ, ਔਰ ਸਾਨੂੰ ਬੂਟੇ ਕਾਮਯਾਬ ਚਾਹੀਦੇ ਆ। ਇਹਦੇ ਵਾਸਤੇ ਆਪਾਂ ਕੀ ਕਰਨ ਲੱਗੇ ਆ, ਇਹ ਦੇਖੋ, ਇਹ ਆਪਾਂ ਨੇ ਖੋਲ੍ਹ ਲਈ ਆ ਸੀਸੀ, ਅਤੇ ਜਿਹੜੀ ਲੱਸੀ ਆ ਆਪਣੇ ਕੋਲ ਦੋ ਤਿੰਨ ਲੀਟਰ ਲੱਸੀ ਆ, ਉਹਦੇ ਵਿੱਚ ਆਪਾਂ ਨੇ ਇਹ ਅੱਧੀ ਸੀਸੀ ਪਾ ਦਿੱਤੀ ਆ, ਕਿਉਂਕਿ ਆਪਣੇ ਕੋਲ ਚਾਰ ਪੰਜੇ ਵੇਲਾਂ ਆ, ਇਸ ਕਰਕੇ ਆਪਾਂ ਨੇ ਅੱਧੀ ਸੀਸੀ ਪਾਈ ਆ। ਜੇ ਤੁਹਾਡੇ ਕੋਲ ਜ਼ਿਆਦਾ ਵੇਲਾਂ ਆ ਤਾਂ ਤੁਸੀਂ ਪੂਰੀ ਸੀਸੀ ਪਾ ਸਕਦੇ ਆ। ਆਪਣੇ ਕੋਲ ਪੰਜ ਕੁ ਵੇਲਾਂ ਆ, ਇਸ ਕਰਕੇ ਆਪਾਂ ਨੇ ਦੋ ਤਿੰਨ ਲੀਟਰ ਦੇ ਵਿੱਚ ਇਹ ਲਿਓ। ਇਹਨੂੰ ਆਪਾਂ ਨੇ, ਇਹ ਕੋਈ ਮਾੜੀ ਚੀਜ਼ ਨਹੀਂ ਹੈਗੀ, ਇਹਨੂੰ ਆਪਾਂ ਹੱਥ ਨਾਲ ਹੀ ਹਿਲਾ ਦਿੱਤਾ।
ਲਓ, ਠੀਕ ਹੈ, ਇਹ ਹੁਣ ਆਪਣਾ ਬਣ ਕੇ ਤਿਆਰ ਹੋ ਗਿਆ ਆ। ਇਹ ਕੰਮ ਕੀ ਕਰੇਗਾ ਜਾਂ ਕਿਸ ਤਰ੍ਹਾਂ ਕਰੇਗਾ, ਇਹ ਨਾ ਮੈਂ ਦੱਸਣਾ ਆ, ਨਾ ਮੈਂ ਬਹੁਤੀਆਂ ਉਦਾਹਰਨਾਂ ਦੇ ਵਿੱਚ ਜਾਂਦਾ ਆ। ਆਪਾਂ ਨੇ ਤਾਂ ਕੇਲੇ ਖਾਣੇ ਆ ਬਸ, ਆਪਾਂ ਨੂੰ ਕੇਲੇ ਆਪਾਂ ਦੇਖੇ ਆ ਅਤੇ ਕੇਲੇ ਹੀ ਖਾਣੇ ਆ, ਅਤੇ ਉਹ ਕੀ ਕਰਕੇ ਕਿੱਦਾਂ ਮਿਲਣੇ ਆ ਉਹ ਮੈਂ ਤੁਹਾਨੂੰ ਦਿਖਾਲਣ ਲੱਗਾ ਆ। ਇਹ ਫਲ ਸੌ ਪਰਸੈਂਟ ਕਿੱਦਾਂ ਹੋਣਾ ਆ, ਇਹ ਦੇਖੋ। ਅਤੇ ਆਪਾਂ ਨੇ ਗਲਾਸ ਲਿਆ ਆ, ਇਹ ਗਲਾਸ ਆਪਾਂ ਇਹ ਲਓ, ਇੱਕ ਗਲਾਸ ਹੀ ਇੱਧਰ, ਇਹ ਆਪਾਂ ਨੇ ਤਿੰਨ ਗਲਾਸ ਪਾ ਦਿੱਤੇ ਆ। ਇਸੇ ਤਰ੍ਹਾਂ ਇਹ ਇੱਧਰ ਤੋਰੀਆਂ ਦੀ ਵੇਲ ਆ, ਇਹਨੂੰ ਵੀ ਆਹ ਦੇਖੋ ਜੀ ਚੜਾਇਆ, ਆਹ ਦੇਖੋ ਇਹ ਉੱਪਰ ਤਿੱਕਰ ਬਣਾ ਦਿੱਤਾ ਚਾਰੇ ਪਾਸੇ ਡੰਡੇ ਕੱਢ ਕੇ। ਔਰ ਇਹ ਗਲਾਸ ਆਪਾਂ ਭਰਿਆ, ਇਹ ਇਹਨੂੰ ਪਾ ਦਿੱਤਾ। ਗੁੱਡੀ ਉਹ ਆਪਾਂ ਨੇ ਹੈਗੀ ਆ ਪਹਿਲਾਂ ਹੀ ਢੇਰ ਪਾਇਆ ਆ। ਇਹ ਲਓ, ਇਹ ਵੀ ਦੋ ਤਿੰਨ ਵੇਲਾਂ ਆ। ਆਹ ਲਓ, ਇਹ ਖੱਟੀ ਲੱਸੀ ਦੇ ਵਿੱਚ ਇਹ ਰਲਾ ਕੇ ਅਤੇ ਜੜ੍ਹਾਂ ਇੱਕ ਵਾਰੀ ਆਪਾਂ ਚੈੱਕ ਕਰ ਲੈਣੀਆਂ ਬਸ, ਹੋਰ ਆਪਾਂ ਕੁਛ ਨਹੀਂ ਕਰਨਾ। ਅਤੇ ਇਹਨੂੰ ਹੁਣ ਆਪਾਂ ਬੂਟਿਆਂ ਨੂੰ ਪੂਰੀ ਤਰ੍ਹਾਂ ਨਾਲ ਸੁੱਕ ਲੈਣ ਦੇਣਾ ਹੈ, ਦੋ ਦਿਨ ਪਾਣੀ ਨਹੀਂ ਲਾਉਣਾ ਬਿਲਕੁਲ ਇਹ ਸਮਾਨ ਪਾਉਣ ਤੋਂ ਬਾਅਦ, ਕਿਉਂਕਿ ਗੁੱਡੇ ਉਹ ਆਪਾਂ ਗੁੱਡਿਆਂ ਦੇ ਉੱਤੇ ਆਪਾਂ ਇਹ ਸਮਾਨ ਪਾ ਦਿੱਤਾ। ਔਰ ਰਿਜ਼ਲਟ ਇਹਦਾ ਤੁਹਾਨੂੰ ਮੈਂ ਦਿਖਾਊਂਗਾ। ਜੇ ਤੁਹਾਡੇ ਘਰ ਵਿੱਚ ਇਸ ਵੇਲਾਂ ਹੈਗੀਆਂ, ਕਿਸੇ ਵੀ ਕਿਸਮ ਦੀਆਂ ਵੇਲਾਂ, ਕਰੇਲੇ ਦੀਆਂ, ਵੱਡਾਂ ਦੀਆਂ, ਤੋਰੀਆਂ ਦੀਆਂ, ਕੱਦੂ ਦੀਆਂ, ਘੀਆ ਦੀਆਂ, ਕੋਈ ਵੀ ਵੇਲਾਂ ਦੇ ਉੱਤੇ ਤੁਸੀਂ ਇਹ ਅਪਣਾ ਸਕਦੇ ਆ। ਬਸ ਲੱਸੀ ਚਾਹੀਦੀ ਆ, ਜੇ ਥੋੜ੍ਹੀ ਹੋਵੇ ਤਾਂ ਉਹਨੂੰ ਪਤਲੀ ਕਰ ਲੈਣਾ, ਔਰ ਲੱਸੀ ਦੇ ਵਿੱਚ ਹਾਈਡਰੋਜਨ ਪਰਆਕਸਾਈਡ ਵੀਹ ਪੱਚੀ ਰੁਪਏ ਦੀ ਬੋਤਲ ਆਉਂਦੀ ਆ, ਉਹ ਰਲਾ ਕੇ ਉਹਨੂੰ ਹਿਲਾ ਲੈਣਾ। ਦੇਖੋ ਇਹ ਕਿਸ ਤਰ੍ਹਾਂ ਬਣ ਗਿਆ। ਹਰੇਕ ਪੌਦੇ ਦੇ ਵਿੱਚ ਇਹ ਹੈਰਾਨੀਜਨਕ ਰਿਜ਼ਲਟ ਦੇਵੇਗਾ। ਹਾਂ, ਵੀਡੀਓ ਸਾਡੀ ਕਿਸ ਤਰ੍ਹਾਂ ਲੱਗੀ, ਰਿਜ਼ਲਟ ਤੁਹਾਨੂੰ ਮੈਂ ਹੀ ਦਿਖਾ ਦੇਣਾ।